ਇੱਕ ਸਮਾਗਮ ਕਰਕੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੇ ਪਿੰਡ ਸੁਖਨਾ ਅਬੁਲ ਦੇ ਵਿੱਚ ਪਹੁੰਚੇ ਭਾਜਪਾ ਦੇ ਸੀਨੀਅਰ ਆਗੂ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੂੰ ਅੱਜ ਡੀਐਸਪੀ ਗਿੱਦੜਬਾਹਾ ਦੀ ਅਗਵਾਈ ਦੇ ਵਿੱਚ ਆਈ ਇੱਕ ਪੁਲਿਸ ਟੀਮ ਨੇ ਡਿਟੇਨ ਕਰ ਲਿਆ। ਗੈਰ ਕਾਨੂੰਨੀ ਢੰਗ ਦੇ ਨਾਲ ਭਾਜਪਾ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਦਾ ਵਿਰੋਧ ਕਰਦਿਆਂ ਮਨਪ੍ਰੀਤ ਸਿੰਘ ਬਾਦਲ ਨੇ ਆਖਿਆ ਕਿ ਪੰਜਾਬ ਸਰਕਾਰ ਦੇ ਪੱਲੇ ਇਸ ਵੇਲੇ ਕੁਝ ਵੀ ਨਹੀਂ ਹੈ ਜੋ ਕਿ ਪੰਜਾਬ ਵਾਸੀਆਂ ਨੂੰ ਦੇ ਸਕੇ। ਸੋ ਗਿੱਦੜਬਾਹਾ ਤੋਂ ਵੀ ਬੀਜੇਪੀ ਆਗੂ ਨੂੰ ਹਿਰਾਸਤ ਵਿੱਚ ਲਿਆ ਗਿਆ। ਐਡਵੋਕੇਟ ਪ੍ਰਿਤਪਾਲ ਸ਼ਰਮਾ ਨੂੰ ਡਿਟੇਨ ਕੀਤਾ ਗਿਆ ਤੇ ਉੱਥੇ ਹੀ ਪਿੰਡ ਸੁਖਣਾ ਵਿੱਚ ਬੀਜੇਪੀ ਦੇ ਕੈਂਪ ਤੋਂ ਇਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਮਨਪ੍ਰੀਤ ਸਿੰਘ ਬਾਦਲ ਨੇ ਆਗੂਆਂ ਨੂੰ ਹਿਰਾਸਤ ਦੇ ਵਿੱਚ ਲਏ ਜਾਣ ਦਾ ਕਰੜਾ ਵਿਰੋਧ ਵੀ ਕੀਤਾ ਹੈ। ਸੋ ਇਸੇ ਖਬਰ ਤੇ ਐਸ ਸ਼ਾਹ ਸਾਡੇ ਨਾਲ ਜੁੜ ਚੁੱਕੇ ਨੇ। ਸੋ ਐਸ, ਕੀ ਕੁਝ ਜਾਣਕਾਰੀ ਹੈ ਹੋਰ, ਜਿਹੜਾ ਕਿ ਸਿਆਸੀ ਮਾਹੌਲ ਜਿਹੜਾ ਕਿ ਕਾਫੀ ਭਖਦਾ ਹੋਇਆ ਦਿਖਾਈ ਦੇ ਰਿਹਾ ਹੈ? ਐਡਵੋਕੇਟ ਪ੍ਰਿਤਪਾਲ ਸ਼ਰਮਾ ਨੂੰ ਵੀ ਡਿਟੇਨ ਕੀਤਾ ਗਿਆ ਤੇ ਹਿਰਾਸਤ ਦੇ ਵਿੱਚ ਲਿਆ ਗਿਆ। ਜੀ।
ਪਰਮ, ਦੱਸ ਦਈਏ ਕਿ ਭਾਜਪਾ ਆਗੂਆਂ ਨੂੰ ਹਿਰਾਸਤ ਵਿੱਚ ਲੈਣ ਦਾ ਜਿਹੜਾ ਸਿਲਸਿਲਾ ਹੈ, ਅੱਜ ਸਮੁੱਚੇ ਪੰਜਾਬ ਦੇ ਵਿੱਚ ਹੀ ਪੁਲਿਸ ਨੇ ਇੱਕ ਵਿਆਪਕ ਆਪਰੇਸ਼ਨ ਛੇੜ ਲਿਆ ਸੀ। ਪਹਿਲਾਂ ਤੋਂ ਹੀ ਪੁਲਿਸ ਨੂੰ ਜਿਹੜਾ ਹੈੱਡਕੁਆਟਰ ਤੋਂ ਹਦਾਇਤਾਂ ਮਿਲੀਆਂ ਸਨ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਕਿ ਜਿੱਥੇ ਵੀ ਭਾਜਪਾ ਦੇ ਆਗੂ ਅਜਿਹਾ ਸਮਾਗਮ ਕਰਨ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਵੇ, ਕਿਉਂਕਿ ਅਜਿਹੇ ਸਮਾਗਮਾਂ ਦੇ ਨਾਲ ਸੂਬਾ ਸਰਕਾਰ ਨੂੰ ਜਿਹੜਾ ਆਪਦਾ ਇੱਕ ਪ੍ਰਾਈਵੇਟ ਡਾਟਾ ਲੀਕ ਹੋਣ ਦਾ ਖਦਸ਼ਾ ਸੀ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਉਹ ਕਿਸੇ ਵੀ ਤਰ੍ਹਾਂ ਦੇ ਅੰਕੜੇ ਜਾਂ ਡਾਟਾ ਸਾਂਝਾ ਕਰਨ ਵਾਸਤੇ ਲੋਕਾਂ ਦੇ ਵਿੱਚ ਨਹੀਂ ਪਹੁੰਚੇ ਸਨ। ਸਗੋਂ ਭਾਜਪਾ ਆਗੂ ਦਾਅਵਾ ਕਰ ਰਹੇ ਹਨ ਕਿ ਜਿਸ ਤਰ੍ਹਾਂ ਨਾਲ ਪੰਜਾਬ ਦੇ ਸਰਕਾਰੀ ਸਕੂਲਾਂ ਦੇ ਨਾਮ ਬਦਲ ਕੇ ਪੀਐਮ ਸ਼੍ਰੀ ਤੋਂ ਬਾਅਦ ਸਰਕਾਰੀ ਸਕੂਲ ਦਾ ਨਾਮ ਲੱਗਦਾ ਹੈ, ਪੰਜਾਬ ਸਰਕਾਰ ਖੋਲ੍ਹੇ ਹੋਏ ਮੁਹੱਲਾ ਕਲੀਨਿਕ ਸਨ, ਉਹਨਾਂ ਦਾ ਨਾਮ ਵੀ ਬਦਲ ਕੇ ਪ੍ਰਧਾਨ ਮੰਤਰੀ ਆਵਾਸ ਜਾਂ ਸਵੱਛ ਭਾਰਤ ਨਾਲ ਜੋੜ ਕੇ ਕਈ ਜਗ੍ਹਾ ਦੇ ਉੱਪਰ ਇਹਨਾਂ ਅਦਾਰਿਆਂ ਦੇ ਨਾਮ ਹੈ ਲਿਖੇ ਜਾ ਚੁੱਕੇ ਹਨ। ਉਸ ਤਰ੍ਹਾਂ ਫੂਡ ਸਪਲਾਈ ਵਿਭਾਗ ਵੀ ਹੈ, ਉਹਦੇ ਉੱਪਰ ਵੀ ਆਉਂਦੇ ਦਿਨਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਨਾਮ ਜਾਂ ਕੇਂਦਰ ਸਰਕਾਰ ਦੇ ਅਦਾਰਿਆਂ ਦੇ ਨਾਮ ਹੈ ਪਬਲੀਕੇਟ ਕਰ ਦਿੱਤੇ ਜਾਣਗੇ। ਕੁੱਲ ਮਿਲਾ ਕੇ ਆਗੂਆਂ ਦਾ ਵੀ ਇਹ ਕਹਿਣਾ ਹੈ ਕਿ ਪੰਜਾਬ ਸਰਕਾਰ ਦੇ ਪੱਲੇ ਇਸ ਵੇਲੇ ਪੰਜਾਬੀਆਂ ਨੂੰ ਦੇਣ ਵਾਸਤੇ ਕੁਝ ਨਹੀਂ ਹੈ। ਸਾਰੀਆਂ ਸਕੀਮਾਂ, ਇੱਥੋਂ ਤੱਕ ਕਿ ਜੋ ਬੀਤੀਆਂ ਸਰਕਾਰਾਂ ਵਿੱਚ ਪੰਜਾਬ ਵਾਸੀਆਂ ਨੂੰ 2 ਰੁਪਏ ਕਿਲੋ ਵਾਲੀ ਕਣਕ ਦਿੱਤੀ ਜਾਂਦੀ ਸੀ, ਆਮ ਆਦਮੀ ਪਾਰਟੀ ਦੀ ਸਰਕਾਰ ਹੈ 3.5 ਸਾਲਾਂ ਤੋਂ ਕਿਸੇ ਇੱਕ ਵੀ ਵਿਅਕਤੀ ਨੂੰ ਮੁਫਤ ਦੀ ਕਣਕ ਨਹੀਂ ਦੇ ਸਕੀ। ਜਦੋਂ ਲੋਕਾਂ ਨੂੰ 5 ਕਿਲੋ ਪ੍ਰਤੀ ਵਿਅਕਤੀ, ਪਰਿਵਾਰਕ ਮੈਂਬਰਾਂ ਨੂੰ 6-6 ਮਹੀਨਿਆਂ ਦੀ ਕਣਕ ਮਿਲਦੀ ਹੈ, ਉਹ ਕਣਕ ਵੀ ਕੇਂਦਰ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ। ਤਾਂ ਆਗੂਆਂ ਦਾ ਕਹਿਣਾ ਹੈ ਕਿ ਜਿਵੇਂ ਉਹ ਆਪਣੀ ਸਰਕਾਰ ਦੀਆਂ ਨੀਤੀਆਂ, ਜਿਸ ਵਿੱਚ ਸਿਹਤ ਬੀਮਾ ਕਾਰਡ ਲੋਕਾਂ ਨੂੰ ਵੱਧ ਤੋਂ ਵੱਧ ਬਣਾਉਣ ਲਈ ਪ੍ਰੇਰਿਤ ਕਰਨ ਵਾਸਤੇ ਉਹ ਪਿੰਡਾਂ ਵਿੱਚ ਪਹੁੰਚੇ ਸੀ, ਤਾਂ ਸਰਕਾਰ ਨੇ ਇਸ ਵਿੱਚ ਵਿਘਨ ਪਾ ਕੇ ਜੋ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ ਦੀ ਸਬ ਡਿਵੀਜ਼ਨ ਗਿੱਦੜਬਾਹਾ ਹੈ, ਉੱਥੋਂ ਦੇ ਭਾਜਪਾ ਆਗੂ ਐਡਵੋਕੇਟ ਪ੍ਰਿਤਪਾਲ ਸ਼ਰਮਾ ਨੂੰ ਕਸਟਡੀ ਵਿੱਚ ਲੈ ਲਿਆ ਸੀ। ਤਾਂ ਮਨਪ੍ਰੀਤ ਬਾਦਲ ਭਾਜਪਾ ਦਾ ਇੱਕ ਵੱਡਾ ਨਾਮ ਹੈ, ਉਹਨਾਂ ਨੇ ਪਹੁੰਚ ਕੇ ਵਿਰੋਧ ਕੀਤਾ, ਮਾਮਲਾ ਪੰਜਾਬ ਪੁਲਿਸ ਹੈੱਡਕੁਆਰਟਰ ਤੱਕ, ਸੀਐਮ ਤੱਕ ਪਹੁੰਚਿਆ, ਤਾਂ ਪੁਲਿਸ ਨੇ ਵਿਰੋਧ ਨਾ ਭੜਕੇ ਇਹਨਾਂ ਹਾਲਾਤਾਂ ਨੂੰ ਕਾਬੂ ਪਾਉਣ ਵਾਸਤੇ ਜਿਹੜੇ ਐਡਵੋਕੇਟ ਪ੍ਰਿਤਪਾਲ ਸ਼ਰਮਾ ਹਨ, ਉਹਨਾਂ ਨੂੰ ਹੁਣ ਤੋਂ ਅੱਧਾ ਘੰਟਾ ਪਹਿਲਾਂ ਜਿਹੜਾ ਡਿਟੇਨ ਫ੍ਰੀ ਕਰ ਦਿੱਤਾ ਹੈ, ਹਿਰਾਸਤ ਵਿੱਚੋਂ ਛੱਡ ਦਿੱਤਾ ਹੈ। ਪਰ ਇਹਦੇ ਨਾਲ ਤਸਵੀਰ ਆਉਂਦੇ ਦਿਨਾਂ ਵਿੱਚ ਸਾਫ਼ ਹੋਵੇਗੀ ਕਿ ਭਾਜਪਾ ਕੇਂਦਰ ਸਰਕਾਰ ਦੀਆਂ ਸਕੀਮਾਂ ਦਾ ਪ੍ਰਚਾਰ ਹੋਰ ਜ਼ੋਰ ਸ਼ੋਰ ਨਾਲ ਕਰੇਗੀ ਜਾਂ ਪੰਜਾਬ ਸਰਕਾਰ ਹੋਰਨਾਂ ਕੰਮਾਂ ਵਾਂਗ ਪੁਲਿਸ ਦੇ ਬਲ ਨਾਲ ਭਾਜਪਾ ਆਗੂਆਂ ਦੀਆਂ ਜਿਹੜੀਆਂ ਪੋਲੀਟੀਕਲ ਮੂਵਮੈਂਟਸ ਉਹਨਾਂ ਨੂੰ ਦਬਾ ਲਵੇਗੀ। ਉੱਥੇ ਹੀ ਭਾਜਪਾ ਦੇ ਬੁਲਾਰਿਆਂ ਨੇ ਸਪਸ਼ਟ ਕੀਤਾ ਹੈ ਕਿ ਕਿਸੇ ਵੀ ਤਰ੍ਹਾਂ ਦੀ ਰਾਜਨੀਤਿਕ ਗਤੀਵਿਧੀ ਕਰਨ ਉੱਪਰ ਰੋਕ ਹੈ ਜਿਹੜੀ ਨਹੀਂ ਲਗਾਈ ਗਈ, ਕਿਉਂਕਿ ਸਟੇਟ ਗਵਰਨਮੈਂਟ ਨੂੰ ਸਿਰਫ ਇਹੀ ਡਰ ਹੈ ਕਿ ਕਿਤੇ ਕੋਈ ਪ੍ਰਾਈਵੇਟ ਡਾਟਾ ਲੀਕ ਨਾ ਹੋ ਜਾਵੇ। ਦੂਜੇ ਪਾਸੇ ਭਾਜਪਾ ਆਗੂ ਵੀ ਇਹ ਗੱਲ ਸਪਸ਼ਟ ਕਰ ਰਹੇ ਹੈ ਕਿ ਉਹ ਕਿਸੇ ਵੀ ਤਰ੍ਹਾਂ ਦਾ ਡਾਟਾ ਲੀਕ ਕਰਨ ਵਾਸਤੇ ਇਹ ਚੀਜ਼ ਜਨਤਾ ਵਿੱਚ ਨਹੀਂ ਲੈ ਕੇ, ਸਗੋਂ ਭਾਜਪਾ ਆਪਣਾ ਮਨੋਰਥ ਜਿਹੜਾ ਦੱਸ ਰਹੀ ਹੈ ਕਿ ਲੋਕ ਵੱਧ ਤੋਂ ਵੱਧ ਕੇਂਦਰ ਸਰਕਾਰ ਦੀਆਂ ਸਹੂਲਤਾਂ ਨਾਲ ਜੁੜਨ ਅਤੇ ਉਹਨਾਂ ਦਾ ਲਾਭ ਲੈ ਸਕਣ।
ਜੀ ਬਿਲਕੁਲ, ਜਿੱਥੇ ਕਿ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ ਹੈ ਤੇ ਉੱਥੇ ਹੀ ਸਰਕਾਰ ਵੀ ਜਵਾਬਦੇਹੀ ਬਣਦੀ ਹੈ ਕਿ ਉਹਨਾਂ ਦੇ ਵੱਲੋਂ ਵੀ ਕਿਹਾ ਜਾਵੇ ਕਿ ਜਿਹੜੀ ਕਿ ਸਕੀਮਾਂ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ ਲੋਕਾਂ ਦੀ ਸਹੂਲਤਾਂ ਦੇ ਲਈ, ਤੇ ਉਸ ਦੇ ਵਿੱਚ ਕਿਉਂ ਇਹਨਾਂ ਨੂੰ ਰੋਕਿਆ ਜਾ ਰਿਹਾ। ਫਿਲਹਾਲ ਜਿੱਥੇ ਕਿ ਭਾਜਪਾ ਦੇ ਵਰਕਰਾਂ ਦੇ ਵੱਲੋਂ ਕੀ ਕੁਝ ਕਿਹਾ ਜਾ ਰਿਹਾ, ਕੁਝ ਵੱਡਾ ਪ੍ਰਦਰਸ਼ਨ ਕਰਨਗੇ ਇਸ ਦੇ ਖਿਲਾਫ ਸਕੀਮਾਂ ਚਲਾਉਣ ਦੇ ਲਈ?
ਜੀ ਬਿਲਕੁਲ, ਭਾਜਪਾ ਆਗੂਆਂ ਨੇ ਸਪਸ਼ਟ ਕਰ ਦਿੱਤਾ ਹੈ ਕਿ ਕੇਂਦਰ ਸਰਕਾਰ ਹੈ ਜਿਹੜੀ ਵੱਖ-ਵੱਖ ਸਾਧਨਾਂ ਰਾਹੀਂ ਪੈਸਾ ਜੁਟਾ ਕੇ, ਚਾਹੇ ਉਹ ਪੰਜਾਬ ਚੋਂ ਜੀਐਸਟੀ ਕਲੈਕਸ਼ਨ ਹੋਵੇ ਜਾਂ ਵੱਖ-ਵੱਖ ਤਰ੍ਹਾਂ ਦੇ ਟੈਕਸ ਕਲੈਕਸ਼ਨ ਦੇ ਰਾਹੀਂ ਪੰਜਾਬ ਦੀ ਜਿਹੜੀ ਇਨਕਮ ਹੈ ਉਹਦੇ ਵਿੱਚੋਂ ਕੁਝ ਫੀਸਦੀ ਹਿੱਸਾ ਕੇਂਦਰ ਸਰਕਾਰ ਨੂੰ ਜਾਂਦਾ ਹੈ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਪੰਜਾਬ ਦਾ ਇੱਕ ਪੈਸਾ ਵੀ ਕੇਂਦਰ ਦੇ ਕੋਲੇ ਨਹੀਂ ਰਹਿਣ ਦਿੱਤਾ ਜਾਵੇਗਾ, ਸਗੋਂ ਉਸ ਤੋਂ ਕਈ ਗੁਣਾ ਵਧੇਰੇ ਫੰਡ ਪੰਜਾਬ ਦੇ ਵਿਕਾਸ ਵਾਸਤੇ ਖਰਚਿਆ ਜਾਵੇਗਾ। ਵਿਸ਼ੇਸ਼ ਤੌਰ ਤੇ ਫੰਡ ਹੈ ਜਿਹੜਾ ਸਮਾਜ ਦੇ ਦਬੇ ਕੁਚਲੇ ਲੋਕਾਂ ਨੂੰ ਤੇ ਗਰੀਬੀ ਰੇਖਾ ਦੇ ਨੇੜੇ ਤੇੜੇ ਰਹਿਣ ਵਾਲੇ ਲੋਕਾਂ ਦੇ ਵਾਸਤੇ, ਉਹਨਾਂ ਦੀ ਜ਼ਿੰਦਗੀ ਜੀਵਨ ਪੱਧਰ ਦੇ ਉਥਾਨ ਵਾਸਤੇ ਇਹ ਫੰਡ ਖਰਚਿਆ ਜਾਵੇਗਾ ਤੇ ਲੋਕਾਂ ਨੂੰ ਕੇਂਦਰ ਸਰਕਾਰ ਦੀਆਂ ਸਕੀਮਾਂ ਨਾਲ ਵੱਧ ਤੋਂ ਵੱਧ ਜੋੜਨ ਦੀਆਂ ਕੋਸ਼ਿਸ਼ਾਂ ਜਿਹੜੀਆਂ ਭਾਜਪਾ ਆਗੂ ਕਰਦੇ ਰਹਿਣਗੇ। ਪਰ ਇਹ ਤਸਵੀਰ ਆਉਂਦੇ ਕੁਝ ਦਿਨਾਂ ਵਿੱਚ ਸਾਫ਼ ਹੋਵੇਗੀ ਕਿ ਸਟੇਟ ਗਵਰਨਮੈਂਟ ਅਜਿਹਾ ਕਰਨ ਦਿੰਦੀ ਹੈ ਜਾਂ ਰੋਕਦੀ ਹੈ। ਪਰ ਭਾਜਪਾ ਆਗੂ ਆਪਦਾ ਇਹ ਤਹੱਈਆ ਕਰ ਚੁੱਕੇ ਹਨ ਕਿ ਚਾਹੇ ਉਹਨਾਂ ਨੂੰ ਵਿਰੋਧ ਪ੍ਰਦਰਸ਼ਨਾਂ ਦਾ ਰਾਹ ਅਖਤਿਆਰ ਕਰਨਾ ਪਵੇ, ਭਾਵੇਂ ਭਾਜਪਾ ਆਗੂਆਂ ਨੂੰ ਗ੍ਰਿਫਤਾਰੀਆਂ ਦੇਣੀਆਂ ਪੈਣ, ਪਰ ਉਹ ਹਰ ਕੀਮਤ ਦੇ ਉੱਪਰ ਕੇਂਦਰ ਸਰਕਾਰ ਦੀਆਂ ਜਿਹੜੀਆਂ ਮੂਵਮੈਂਟਸ ਨੇ, ਜਿੰਨੇ ਅਦਾਰੇ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਦੇ ਟੇਕ ਓਵਰ ਕਰ ਲਏ ਨੇ, ਕਿਉਂਕਿ ਪੰਜਾਬ ਨੂੰ ਪਹਿਲਾਂ ਹੀ ਕੇਂਦਰ ਵੱਲੋਂ ਕਰੋੜਾਂ ਰੁਪਏ ਦਾ ਫੰਡ ਦਿੱਤਾ ਜਾ ਚੁੱਕਿਆ ਹੈ। ਕਾਫੀ ਸਾਰੇ ਅਦਾਰੇ ਆ ਜਿਹੜੇ ਉਹ ਕੇਂਦਰ ਸਰਕਾਰ ਦੇ ਏਕਾ ਅਧਿਕਾਰ ਅਧੀਨ ਆ ਚੁੱਕੇ, ਚਾਹੇ ਉਹ ਮੁਹੱਲਾ ਕਲੀਨਿਕ ਹੋਣ, ਸਰਕਾਰੀ ਸਕੂਲ ਹੋਣ ਜਾਂ ਐਫਸੀਆਈ ਦੇ ਗੋਦਾਮ ਹੋਣ। ਇਹਨਾਂ ਗੱਲਾਂ ਨੂੰ ਆਧਾਰ ਬਣਾ ਕੇ ਭਾਜਪਾ ਆਗੂ ਆਖ ਰਿਹਾ ਹੈ ਕਿ ਲਗਾਤਾਰ ਉਹ ਆਪਦਾ ਪ੍ਰਚਾਰ ਕਰਨਗੇ, ਚਾਹੇ ਕਿਸੇ ਵੀ ਤਰ੍ਹਾਂ ਦਾ ਖਾਮਿਆਜ਼ਾ ਇਹਨਾਂ ਆਗੂਆਂ ਨੂੰ ਕਿਉਂ ਨਾ ਭੁਗਤਣਾ ਪਵੇ।
ਜੀ ਬਿਲਕੁਲ ਸ਼ਾਹ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਸਾਂਝੀ ਕਰਨ ਦੇ ਲਈ।
ਔਰ ਲੋਕ ਰਾਜ ਵਾਸਤੇ ਬੜਾ ਕਾਲਾ ਦਿਨ ਹੈ। ਬੀਜੇਪੀ ਪਾਰਟੀ ਦਾ ਪੰਜਾਬ ਦੇ ਵਿੱਚ ਵੀ ਤੇ ਸਾਰੇ ਹਿੰਦੁਸਤਾਨ ਦੇ ਵਿੱਚ ਵੀ ਜੋ ਮੋਦੀ ਸਰਕਾਰ, ਬੀਜੇਪੀ ਸਰਕਾਰ ਦੀਆਂ ਨੀਤੀਆਂ ਔਰ ਖਾਸ ਕਰਕੇ ਜਿਹੜੇ ਕਮਜ਼ੋਰ ਜਿਹੜੇ ਵਰਗ ਹੈ, ਉਹਨਾਂ ਲਈ ਸਕੀਮਾਂ, ਮਸਲਨ ਆਯੁਸ਼ਮਾਨ ਭਾਰਤ, ਪ੍ਰਧਾਨ ਮੰਤਰੀ ਆਵਾਸ ਯੋਜਨਾ ਵਗੈਰਾ ਵਗੈਰਾ, ਕੋਈ ਸੈਂਕੜੇ ਸਕੀਮਾਂ ਹੈ। ਔਰ ਬੀਜੇਪੀ ਪਾਰਟੀ ਨੇ ਤਕਰੀਬਨ 4400 ਕੈਂਪ ਜਿਹੜੇ ਹੈ, ਪੂਰੇ ਤਮਾਮ ਪੰਜਾਬ ਚ ਲਾਏ। ਉਹਦੇ ਚ ਕੋਈ 1,56,000 ਜਿਹੜੇ ਲੋਕ ਸੀ, ਉਹਨਾਂ ਨੂੰ ਫਾਇਦਾ ਹੋਇਆ, ਜਿਹੜੇ ਕਿ ਇਹਨਾਂ ਸਕੀਮਾਂ ਤੋਂ ਲਾਂਭੇ ਸੀ। ਅੱਜ ਸੁਖਨਾ ਅਬਲੂ, ਜਿਹੜਾ ਕਿ ਗਿੱਦੜਬਾਹਾ ਕੰਸਟੀਚੁਐਂਸੀ ਚ ਪਿੰਡ ਹੈ, ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ, ਉਹ ਪੰਜਾਬ ਦੇ ਕਿਸੇ ਵੀ ਥਾਂ ਤੇ ਨਹੀਂ ਲੱਗੂਗਾ। ਔਰ ਇਹਨਾਂ ਨੇ ਬਹਾਨਾ ਇਹ ਦਿੱਤਾ ਹੈ ਕਿ ਇਹਦੇ ਨਾਲ ਕੋਈ ਡੇਟਾ ਬ੍ਰੀਚ ਹੁੰਦਾ ਹੈ। ਦੇਖੋ, ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ, ਆਪਦੇ ਕੋਲੇ ਤਾਂ ਇੱਕ ਦਮੜੀ ਵੀ ਹੈ ਨਹੀਂ, ਜ਼ਹਿਰ ਖਾਣ ਨੂੰ ਪੈਸੇ ਵੀ ਹੈ ਨਹੀਂ। ਕੇਂਦਰ ਦੀ ਸਰਕਾਰ ਦੇ ਪੈਸੇ ਹੈ, ਸਰਕਾਰ ਦੇ ਪੈਸੇ ਹੈ, ਗਰੀਬਾਂ ਨੂੰ ਮਿਲਣੇ ਆ, ਵਿਚੋਲਿਆਂ ਨੂੰ ਕੀ ਤਕਲੀਫ ਹੋ ਰਹੀ ਹੈ? ਔਰ ਇਹ ਇੱਕ ਇਤਿਹਾਸ ਦਾ ਇੱਕ ਕਾਨੂੰਨ ਹੈ ਕਿ ਜਦੋਂ ਹੜ੍ਹ ਆਉਂਦੇ ਆ ਨਾ, ਹੜ੍ਹਾਂ ਨੂੰ ਨੱਕੇ ਨਹੀਂ ਪੈਂਦੇ, ਹੜ੍ਹਾਂ 'ਚ ਬੰਨ੍ਹ ਨਹੀਂ ਲੱਗਦੇ। ਜਦੋਂ ਦਰਿਆ ਉੱਡਦੇ ਆ ਤਾਂ ਫਿਰ ਉਹ ਤਿਨਕਿਆਂ ਨਾਲ ਟਾਲੇ ਨਹੀਂ ਜਾਂਦੇ। ਮੇਰੀ ਡੀਐਸਪੀ ਸਾਹਿਬ ਦੇ ਅਸੀਂ ਦਫ਼ਤਰ 'ਚ ਬੈਠੇ ਆ। ਪ੍ਰਿਤਪਾਲ ਸਿੰਘ ਜਿਹੜੇ ਕਿ ਸਾਡੇ ਲੀਡਰ ਹੈ, ਸਾਡੇ ਸਤੀਸ਼ ਜੀ ਜਿਹੜੇ ਕਿ ਜ਼ਿਲ੍ਹਾ ਦੇ ਪ੍ਰਧਾਨ ਹੈ। ਸਾਡਾ ਤਾਂ ਇੱਕ ਬੜਾ ਸਾਦਾ ਜਿਹਾ ਮੁਤਾਲਬਾ ਹੈ ਕਿ ਇਹ ਜਿਹੜੇ ਬੀਜੇਪੀ ਪਾਰਟੀ ਦੇ ਕੈਂਪ ਹੈ, ਇਹ ਰੁਕ ਤਾਂ ਸਕਦੇ ਨਹੀਂ। ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ, ਇਹ ਰੁਕੂਗਾ ਨਹੀਂ। ਇਹ ਤਾਂ ਸਗੋਂ ਦੀ ਹੋਰ ਸ਼ਿੱਦਤ ਨਾਲ ਅਸੀਂ ਲਾਵਾਂਗੇ। ਔਰ ਮੈਂ ਡੀਐਸਪੀ ਸਾਹਿਬ ਨੂੰ ਵੀ ਇਹ ਗੁਜ਼ਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਪਾਓ ਜਾਂ ਸਾਨੂੰ ਕੋਈ ਪ੍ਰੀਵੈਂਟਿਵ ਕਸਟਡੀ 'ਚ ਲੈ ਲਓ, ਪਰ ਇਹ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਲਿਜਾ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ, ਤਾਂ ਮੈਨੂੰ ਲੱਗਦਾ ਹੈ ਇਹ ਸਿਆਸੀ ਨਲਾਇਕੀ ਹੈ ਔਰ ਇਸ ਗੱਲ ਦਾ ਮੈਨੂੰ ਜ਼ਾਤੀ ਤੌਰ